ਸਤਿ ਸ਼੍ਰੀ ਅਕਾਲ ਜੀ, Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਹਾਂ ਲੈਸ ਦੇ ਨਾਲ ਤਿਆਰ ਕੀਤੇ ਬਹੁਤ ਹੀ ਸੋਹਣੇ ਪ੍ਰਿੰਟਡ ਸੂਟ ਤੇ ਇਹ ਸਾਰੇ ਲੈਸ ਲਗਾ ਕੇ ਡਿਜ਼ਾਈਨ ਕੀਤੇ ਨੇ। ਬਹੁਤ ਹੀ ਸੋਹਣੇ ਸੋਹਣੇ ਸੂਟ ਤਿਆਰ ਹੋਏ ਨੇ। ਹਾਂਜੀ, ਇਹ ਇਸ ਦੀ ਫਰੰਟ ਹੈ, ਇਹ ਇਸ ਦੀਆਂ ਸਲੀਵਸ ਨੇ ਔਰ ਇਸ ਦੀ ਬੈਕ ਤੇ ਵੀ ਲੈਸ ਨਾਲ ਪੈਨਲ ਦਿੱਤੇ ਗਏ ਹੈ। ਇਸ ਦੇ ਨਾਲ ਚਿਕਨ ਦੀ ਬਾਟਮ ਤਿਆਰ ਕੀਤੀ ਹੈ, ਸਟ੍ਰੇਟ ਸਲਵਾਰ ਹੈ ਜੀ। ਹਾਂਜੀ, ਨੈਕਸਟ ਡਿਜ਼ਾਈਨ ਹੈ, ਇਹ 'ਚ ਡਬਲ ਲੈਸ ਲਗਾਈ ਹੈ ਔਰ ਅੱਗੇ ਔਰਗੈਂਜ਼ਾ ਲਗਾ ਕੇ ਇਸ ਦੀ ਫਰੰਟ ਬੈਕ ਦੋਨੋਂ ਤੇ ਡਿਜ਼ਾਈਨਿੰਗ ਕੀਤੀ ਹੈ। ਇਹ ਇਸ ਦਾ ਨੈਕ ਡਿਜ਼ਾਈਨ ਹੈ, ਬਲੈਕ ਪੱਟੀ ਦੇ ਨਾਲ ਪੋਟਲੀ ਬਟਨ ਨੇ। ਇਹ ਇਸ ਦਾ ਸਲੀਵਸ ਤੇ ਡਿਜ਼ਾਈਨ ਹੈ। ਇਸ ਦੇ ਨਾਲ ਬਹੁਤ ਹੀ ਪਿਆਰੀ ਡਿਜ਼ਾਈਨਰ ਬਾਟਮ ਤਿਆਰ ਕੀਤੀ ਹੈ। ਹਾਂਜੀ, ਇਹ ਨੈਕਸਟ ਹੈ ਜੀ। ਇਹ ਪੇਂਟ ਵਾਲਾ ਸੂਟ ਤਿਆਰ ਕੀਤਾ ਹੈ। ਇਸ ਦੇ ਨਾਲ ਮਲਟੀ ਲੈਸ ਲਗਾ ਕੇ ਇਹਦੇ ਸਲਿਟਸ ਵਿੱਚ, ਇਸ ਦੇ ਸਲੀਵਸ 'ਚ। ਇਹ ਵੀ ਬਹੁਤ ਪਿਆਰਾ ਸੂਟ ਤਿਆਰ ਹੋਇਆ ਹੈ। ਇਸ ਦੇ ਨਾਲ ਵੀ ਸਟ੍ਰੇਟ ਸਲਵਾਰ ਹੈ ਜੀ। ਸਲਵਾਰ ਤੇ ਵੀ ਲੈਸ ਲਗਾ ਕੇ ਤਿਆਰ ਕੀਤੀ ਗਈ ਹੈ। ਹਾਂਜੀ, ਇਸ ਤਰ੍ਹਾਂ ਕੋਈ ਵੀ ਸੂਟ ਤੁਸੀਂ ਸਾਡੇ ਤੋਂ ਤਿਆਰ ਕਰਵਾਉਣਾ ਹੈ ਤਾਂ ਤੁਸੀਂ ਸਾਡੇ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸਾਡੀ ਵੀਡੀਓਜ਼ ਤੋਂ ਕੋਈ ਵੀ ਪ੍ਰਿੰਟ ਸੂਟ ਲੈ ਕੇ ਲੈਸਿਸ ਵਗੈਰਾ ਲਗਾ ਕੇ ਤਿਆਰ ਕਰਵਾ ਸਕਦੇ ਹੋ ਜੀ। ਹਾਂਜੀ, ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗੇ। ਹਾਂਜੀ, ਇਹ ਨੈਕਸਟ ਹੈ ਜੀ। ਪਿੰਟੈਕਸ ਪਾ ਕੇ ਲੈਸ ਲਗਾ ਕੇ ਡਿਜ਼ਾਈਨਿੰਗ ਕੀਤੀ ਗਈ ਹੈ। ਇਸ ਸਲੀਵਸ ਤੇ ਡਿਜ਼ਾਈਨ ਹੈ। ਹਾਂਜੀ, ਇਹ ਨੈਕਸਟ ਹੈ। ਇਹ ਕਲੀਆਂ ਵਾਲਾ ਸ਼ਰਟ ਬਣਾਇਆ, ਇਸ ਤੇ ਘੇਰੇ ਤੇ ਲੈਸ ਦਿੱਤੀ ਹੈ। ਇਸ ਦਾ ਨੈਕ ਡਿਜ਼ਾਈਨ ਹੈ, ਇਸ ਦਾ ਸਲੀਵਸ ਤੇ ਇਹ ਬਾਟਮ ਨਾਲ ਦਾ ਕੱਪੜਾ ਲਗਾਇਆ, ਇਸ ਦੇ ਨਾਲ ਦੀ ਬਾਟਮ ਚਿਕਨ ਦੀ ਤਿਆਰ ਹੋਈ ਹੈ। ਇਸ ਸਲੀਵਸ ਤੇ ਡਿਜ਼ਾਈਨਿੰਗ ਕੀਤੀ ਹੈ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਤਿਆਰ ਕਰਵਾਉਣਾ ਹੈ ਤਾਂ ਉਸ ਦਾ ਸਕਰੀਨਸ਼ਾਟ ਲੈ ਕੇ ਉਸੇ ਡਿਜ਼ਾਈਨ 'ਚ ਤੁਸੀਂ ਸੇਮ ਪ੍ਰਿੰਟ ਤਾਂ ਨਹੀਂ ਮਿਲ ਸਕਦੇ, ਮਿਲਦੇ ਜੁਲਦੇ ਪ੍ਰਿੰਟ ਤੁਸੀਂ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ ਜੀ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you.